ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਬਰਨਾਲਾ ਇਲਾਕੇ ਦੇ ਆਲੇ ਦੁਆਲੇ ਦੇ ਪਿੰਡਾਂ ਕਸਬਿਆਂ ਤੋਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਜਦੋਂ ਰੱਖੜੀ ਦਾ ਅਸੀਂ ਤਿਉਹਾਰ ਮਨਾ ਰਹੇ ਹਾਂ, ਰੱਖੜੀ ਦੇ ਦਿਨ ਚੱਲ ਰਹੇ ਨੇ, ਤਿੰਨ ਹਜ਼ਾਰ ਅਸਾਮੀਆਂ ਆਂਗਣਵਾੜੀ ਦੀਆਂ ਅਸੀਂ ਕ੍ਰੀਏਟ ਕਰਕੇ ਭਰਾਂਗੇ ਜੀ, ਤਿੰਨ ਹਜ਼ਾਰ।
ਜੇ ਤੁਹਾਡੀ ਇਜਾਜ਼ਤ ਹੋਏ ਤਾਂ ਮੈਂ ਤੁਹਾਡੇ ਰੱਖੜੀ ਬੰਨ੍ਹਣਾ ਚਾਹੁੰਦੀ ਹਾਂ।
ਜ਼ੋਰਦਾਰ ਤਾੜੀਆਂ ਹੋ ਜਾਣ ਰੱਖੜੀ ਦੇ ਤਿਉਹਾਰ ਦੇ ਉੱਤੇ। ਇਹ ਪਵਿੱਤਰ ਰਸਮ ਜਿਹੜਾ ਕਿ ਵੱਡੇ ਵੀਰ ਦੇ ਗੁੱਟ ਤੇ ਰੱਖੜੀ ਸਜਾ ਕੇ ਇੱਕ ਵਚਨਬੱਧਤਾ ਦਾ ਪ੍ਰਤੀਕ ਹੈ ਰੱਖੜੀ। ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਤੁਹਾਡੇ ਸਭ ਦੇ ਰੂਬਰੂ।
ਸਾਡੇ ਮਹਿਲਾ ਵਿੰਗ ਦੇ ਜਾਂ ਮਹਿਲਾ ਕਮਿਸ਼ਨ ਜਿਹੜਾ ਉਹਦੇ ਚੇਅਰ ਪਰਸਨ ਨੇ ਮੈਡਮ ਰਾਜਲਾਲੀ ਗਿੱਲ ਜੀ, ਸੀਨੀਅਰ ਆਫੀਸਰ ਸਾਹਿਬਾਨ, ਸਾਡੇ ਡਿਪਟੀ ਕਮਿਸ਼ਨਰ ਬਰਨਾਲਾ ਜਿਹੜੇ ਕਿ ਕਾਰਗਿਲ ਦੇ ਇੱਕ ਸ਼ਹੀਦ ਦੀ ਪਤਨੀ ਹੈ, ਜਿਨ੍ਹਾਂ ਨੇ ਜਾਨਾਂ ਵਾਰੀਆਂ ਉਹਨਾਂ ਦੇ ਪਰਿਵਾਰ ਨੇ ਦੇਸ਼ ਦੀ ਆਜ਼ਾਦੀ ਲਈ, ਉਹਨਾਂ ਨੂੰ ਵੀ, ਬਾਕੀ ਜਿੰਨੇ ਐਸਐਸਪੀ ਸਾਹਿਬ, ਆਈਜੀ, ਡੀਆਈਜੀ, ਪ੍ਰਸ਼ਾਸਨ ਸਾਰਾ ਜਿੰਨੇ ਪਹੁੰਚੇ ਤੁਸੀਂ, ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਮੈਂ ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਮੈਂ ਇੱਕ ਬੇਨਤੀ ਵੀ ਕਰਦਾ, ਵਧਾਈ ਵੀ ਦਿੰਦਾ, ਬੇਨਤੀ ਵੀ ਕਰਦਾ ਕਿ ਆਪਾਂ ਪਰਿਵਾਰਾਂ ਦੇ ਵਿੱਚ ਇਕੱਠੇ ਰਹਿਣਾ ਹੈ। ਬਹੁਤ ਸਾਰੀਆਂ ਖਬਰਾਂ ਇਦਾਂ ਦੀਆਂ ਆਉਣ ਲੱਗ ਗਈਆਂ ਕਿ ਭੈਣ ਭਰਾ ਦਾ ਆਪਸ 'ਚ ਕੋਈ ਜ਼ਮੀਨ ਦਾ ਝਗੜਾ ਪੈ ਗਿਆ, ਕੋਈ ਪ੍ਰਾਹੁਣੇ ਨਾਲ ਲੜਾਈ ਹੋ ਗਈ, ਕੋਈ ਕਿਸੇ ਬੋਲਣੋਂ ਹਟ ਗਏ ਆਪਸ 'ਚ। ਸੋ ਇਹ ਜਿਹੜੇ ਰਿਸ਼ਤੇ ਨੇ ਇਹ ਛੇਤੀ ਛੇਤੀ ਲੱਭਦੇ ਨਹੀਂ। ਸੋ ਇਸ ਕਰਕੇ ਆਪਸ 'ਚ ਪਿਆਰ ਸਤਿਕਾਰ ਨਾਲ ਰਹੀਏ, ਤੰਦਰੁਸਤ ਰਹੀਏ। ਰਿਸ਼ਤੇ ਜਿਹੜੇ ਨੇ ਉਹਨਾਂ ਦੀ ਜਿਹੜੀ ਗੂੜਤਾ ਹੈ, ਉਹ ਬਣੀ ਰਹੇ। ਤੇ ਸਾਡੇ ਵੱਲੋਂ ਇੱਕ ਮੁੱਖ ਮੰਤਰੀ ਹੋਣ ਦੇ ਨਾਤੇ, ਪੂਰੀ ਸਟੇਟ ਦਾ ਕਸਟੋਡੀਅਨ ਹੋਣ ਦੇ ਨਾਤੇ ਮੈਂ ਸਾਰੀਆਂ ਭੈਣਾਂ ਨੂੰ ਵਧਾਈ ਵੀ ਦਿੰਦਾ, ਛੋਟੀਆਂ ਵੱਡੀਆਂ ਭੈਣਾਂ ਨੂੰ, ਤੇ ਨਾਲ ਨਾਲ ਇਹ ਵੀ ਕਹਿਣਾ ਕਿ ਮੈਨੂੰ ਤੁਹਾਡੇ ਤੇ ਯਕੀਨ ਹੈ ਕਿ ਤੁਸੀਂ ਇੰਨੀਆਂ ਟੈਲੈਂਟਡ ਹੋ, ਇੰਨਾ ਤੁਹਾਡੇ 'ਚ ਪ੍ਰਮਾਤਮਾ ਨੇ ਕਲਾ ਦਿੱਤੀ ਹੈ ਕਿ ਤੁਸੀਂ ਜਿਹੜੇ ਵੀ ਫੀਲਡ ਦੇ ਵਿੱਚ ਜਾਓਗੀਆਂ, ਤੁਸੀਂ ਮੱਲਾਂ ਮਾਰੋਗੀਆਂ, ਤੁਸੀਂ ਨੰਬਰ ਵਨ ਆਓਗੀਆਂ, ਭਾਵੇਂ ਉਹ ਓਲੰਪਿਕ 'ਚ ਹੋਵੇ, ਭਾਵੇਂ ਉਹ ਏਸ਼ੀਆ 'ਚ ਹੋਵੇ, ਭਾਵੇਂ ਉਹ ਪਾਇਲਟ ਬਣਨਾ ਹੋਵੇ, ਭਾਵੇਂ ਉਹ ਪਟਵਾਰੀ ਲੱਗਣਾ ਹੋਵੇ, ਭਾਵੇਂ ਡੀਐਸਪੀ ਬਣਨਾ ਹੋਵੇ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਮੇਰੇ ਵੱਲੋਂ ਸਾਰੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ। ਨਾਲ ਇਹ ਵੀ ਕਿ ਮੈਂ ਪਾਰਲੀਮੈਂਟ ਦੇ ਵਿੱਚ ਇੱਕ ਸ਼ੇਅਰ ਬੋਲਿਆ ਸੀ, ਵਿਮਨ ਡੇ ਸੀ, ਮੈਂ ਤੇ ਬੋਲਿਆ ਸੀ ਕਿ ਇੱਕ ਕੁੜੀ ਜਿਹੜੀ ਹਜੇ ਪੈਦਾ ਨਹੀਂ ਹੋਈ, ਇੱਕ ਬੱਚੀ ਜਿਹੜੀ ਹਜੇ ਪੈਦਾ ਨਹੀਂ ਹੋਈ, ਮਾਂ ਦੇ ਪੇਟ ਚੋਂ ਬੋਲ ਰਹੀ ਹੈ, ਆਪਦੀ ਮਾਂ ਨਾਲ ਗੱਲ ਕਰ ਰਹੀ ਹੈ ਮਾਂ ਦੇ ਪੇਟ ਚੋਂ ਕਿ ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ, ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈ, ਆਹੀ ਮੇਰੀ ਅਰਜ਼ ਨੀ ਮਾਏ। ਸੋ ਵੀਰੋ, ਕੋਈ ਪਤਾ ਨਹੀਂ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ, ਕੋਈ ਪਤਾ ਨਹੀਂ ਕਿਹੜੀ ਮਾਂ ਨੇ ਕਿਹੜਾ ਯੁੱਗ ਪਲਟਾਊ ਜਿਹੜਾ ਉਹ ਮਰਦ ਜੰਮ ਦੇਣਾ, ਯੁੱਗ ਪਲਟਾਊ ਸ਼ਖਸੀਅਤ ਜੰਮ ਦੇਣੀ ਹੈ। ਸੋ ਇਸ ਕਰਕੇ ਮਾਵਾਂ ਭੈਣਾਂ ਨੂੰ ਸਤਿਕਾਰ ਵੀ ਹੈ, ਉਹਨਾਂ ਨੂੰ ਪਿਆਰ ਵੀ ਹੈ ਤੇ ਉਹਨਾਂ ਨੂੰ ਬਣਦਾ ਸਮਾਜ ਦੇ ਵਿੱਚ ਸਥਾਨ ਵੀ ਹੈ। ਸੋ ਮੈਂ ਬਹੁਤ ਖੁਸ਼ਕਿਸਮਤ ਹਾਂ ਅੱਜ ਕਿ ਮੈਂ ਅੱਜ ਆਪਦੇ ਇਲਾਕੇ 'ਚ ਆ ਕੇ ਧੀਆਂ ਭੈਣਾਂ ਨੂੰ ਮੈਂ ਮਿਲਿਆ। ਸਾਰਿਆਂ ਨੂੰ ਮੈਂ ਇਹੀ ਕਹਿਣਾ, ਜਿਉਂਦੀਆਂ ਵਸਦੀਆਂ ਰਹੋ। ਔਰ ਤੁਹਾਡੇ ਬਿਨਾਂ ਜੇ ਘਰ ਨਹੀਂ ਚੱਲ ਸਕਦੇ, ਜੇ ਤੁਹਾਡੇ ਬਿਨਾਂ ਚੁੱਲ੍ਹੇ ਨਹੀਂ ਚੱਲ ਸਕਦੇ, ਤਾਂ ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦੇ। ਇਸ ਕਰਕੇ ਆਇਆ ਕਰੋ, ਆਇਆ ਕਰੋ ਔਰ ਸਾਰੀ ਜਾਣਕਾਰੀ ਰੱਖਿਆ ਕਰੋ ਕਿ ਕੀ ਹੋ ਰਿਹਾ ਦੇਸ਼ 'ਚ, ਕੌਣ ਕੀ ਕਰ ਰਿਹਾ ਹੈ, ਕੌਣ ਉੱਪਰੋਂ ਉੱਪਰੋਂ ਗੱਲਾਂ ਕਰ ਰਿਹਾ, ਥੱਲੋਂ ਝੂਠ ਬੋਲ ਰਿਹਾ, ਤੁਹਾਨੂੰ ਸਾਰਾ ਪਤਾ ਹੈ। ਸੋ ਬਹੁਤ ਬਹੁਤ ਜ਼ਿਆਦਾ ਇੱਕ ਵਾਰੀ ਰੱਖੜੀ ਦੀਆਂ ਫੇਰ ਮੁਬਾਰਕਾਂ। ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਵੱਡੀਆਂ ਕੁਰਸੀਆਂ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ, ਸਾਡੇ ਪੰਜਾਬ ਦੇ ਨੌਜਵਾਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ। ਬਹੁਤ ਬਹੁਤ ਧੰਨਵਾਦ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। बहुत बहुत मेहरबानी। जिंदाबाद रहो, आबाद रहो।